ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ 28 ਮਾਰਚ ਹੈ ਤੇ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ। ਬੜਾ ਕਰੂਸ਼ਲ ਹੈ। 42 ਮੈਂਬਰ ਪਹਿਲੇ ਲਿਖ ਕੇ ਦੇ ਚੁੱਕੇ ਨੇ। ਵੈਸੇ 31 ਮੈਂਬਰ ਅਕਾਲ ਚਲਾਣਾ ਕਰ ਗਏ, 185 ਜਿਹੜੇ ਮੈਂਬਰ ਹੈ ਵੈਸੇ ਹੁੰਦੇ ਨੇ, 191 ਕੁਛ ਕੋਆਪਟ ਮੈਂਬਰ ਹੁੰਦੇ ਨੇ, 31 ਚਲਾਣਾ ਕਰ ਗਏ, 4 ਅਸਤੀਫਾ ਦੇ ਗਏ, ਕੁਛ ਵਿਦੇਸ਼ ਗਏ ਨੇ, 42 ਨੇ ਲਿਖ ਕੇ ਦੇਤਾ। ਮਤਲਬ ਗਿਣਤੀ ਪੱਖੋਂ ਵੀ ਕੋਈ ਇਸ ਤਰ੍ਹਾਂ ਨਹੀਂ, ਕਈਆਂ ਦੀ ਜ਼ਮੀਰ ਜਾਗ ਵੀ ਸਕਦੀ ਹੈ। ਇਹ ਵੀ ਜ਼ਰੂਰੀ ਨਹੀਂ, ਇੱਧਰੋਂ ਵੀ ਦੂਜੇ ਪਾਸੇ ਜਾ ਸਕਦੇ ਨੇ 42 ਚੋਂ। ਇਹ ਗੱਲ ਮੈਂ ਸਵੇਰ ਵਾਲੀ ਪਿਛਲੀ ਵੀਡੀਓ 'ਚ ਦੱਸ ਚੁੱਕਿਆ ਕਿ ਕਿਉਂ ਮੈਂਬਰ ਜਿਹੜੇ ਨੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਉਹ ਨਾਲ ਹੀ ਜਾਣਗੇ ਸੁਖਬੀਰ ਸਿੰਘ ਬਾਦਲ ਦੇ, ਕਿਉਂਕਿ ਉਹਨਾਂ ਨੂੰ ਇੰਨੇ ਫਾਇਦੇ ਦਿੱਤੇ ਹੋਏ ਨੇ। ਇਸ ਕਿਸਮ ਦੀਆਂ ਗੱਲਾਂ ਹੁਣ ਤੱਕ ਚੱਲਦੀਆਂ ਨੇ, ਸਾਰਿਆਂ ਦੇ ਕਈ ਕਈ ਬੰਦੇ ਭਰਤੀ ਕੀਤੇ ਹੋਏ ਨੇ ਸ਼੍ਰੋਮਣੀ ਕਮੇਟੀ 'ਚ, ਪਰਿਵਾਰਕ ਮੈਂਬਰ ਲਾਏ ਹੋਏ ਨੇ, ਤੋਂ ਲੱਗਦਾ ਨਹੀਂ ਕਿ ਜ਼ਿਆਦਾ ਗਿਣਤੀ 'ਚ ਕੋਈ ਜਿਨ੍ਹਾਂ ਦੀ ਜ਼ਮੀਰ ਜਾਗੂਗੀ। ਖੈਰ, ਮਸਲਾ ਇਸ ਵੀਡੀਓ 'ਚ ਉਹ ਨਹੀਂ, ਉਹ ਮੈਂ ਪਿਛਲੀ ਵੀਡੀਓ 'ਚ ਗੱਲ ਕਰ ਚੁੱਕਿਆ। ਅੱਜ ਦਾ ਮਸਲਾ ਇਹ ਹੈ ਕਿ ਜੋ ਕੁਛ ਹਰਨਾਮ ਸਿੰਘ ਧੁਮਾ, ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ ਜਾਂ ਸੰਤ ਸਮਾਜ ਦੇ ਪ੍ਰਧਾਨ ਨੇ, ਜੋ ਉਹਨਾਂ ਨੇ ਸੱਦਾ ਦਿੱਤਾ ਹੈ, ਉਹਨਾਂ ਤੇ ਕਈ ਕਿਸਮ ਦੇ ਬੜੀ ਕਮਾਲ ਦੀ ਚੀਜ਼ ਚੱਲ ਰਹੀ ਹੈ ਕਿ ਇੱਕ ਪਾਸੇ ਤਾਂ ਉਹਨਾਂ ਤੇ ਹਮਲੇ ਹੋ ਰਹੇ ਨੇ, ਜਿਵੇਂ ਬੰਟੀ ਰੋਮਾਣਾ ਨੇ ਹਮਲਾ ਕੀਤਾ, ਕਹਿੰਦੇ ਜੀ ਇਹ ਹਰਨਾਮ ਸਿੰਘ ਧੁਮਾ ਉਦੋਂ ਕਿਉਂ ਚੁੱਪ ਰਹੇ ਜਦੋਂ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਸੰਤ ਭਿੰਡਰਾਂ ਵਾਲੇ ਬਾਰੇ ਕਿਹਾ ਸੀ? ਜਦੋਂ ਉਹਨੇ ਕਿਹਾ ਸੀ ਨਾ ਭਿੰਡਰਾਂ ਵਾਲਾ ਬਣਨ ਨੂੰ ਫਿਰਦੇ ਨੇ ਲੋਕ, ਤੇ ਅੰਮ੍ਰਿਤਪਾਲ ਤੇ ਅਟੈਕ ਕੀਤਾ ਸੀ, ਤੇ ਉਸ ਵੇਲੇ ਤਾਂ ਬੋਲਦੇ ਨਹੀਂ ਇਹ, ਹੁਣ ਇਹ ਬੋਲਣ ਲੱਗੇ ਨੇ। ਦੂਜੇ ਪਾਸੇ ਜਦੋਂ ਹਿਮਾਚਲ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਤਸਵੀਰਾਂ ਪਾਟੀਆਂ, ਉਦੋਂ ਕਿਉਂ ਚੁੱਪ ਰਹੇ, ਉਦੋਂ ਕਿਉਂ ਨਹੀਂ ਬੋਲਦੇ? ਇਹ ਤੁਹਾਨੂੰ ਯਾਦ ਹੀ ਹੈ ਨਾ, ਤਾਂ ਦਮਦਮੀ ਟਕਸਾਲ ਸੰਤ ਭਿੰਡਰਾਂ ਵਾਲੇ ਤੇ 14ਵੇਂ ਮੁਖੀ ਸੀ ਇਹਦੇ, ਇਹ ਹੁਣ 16ਵੇਂ ਮੁਖੀ ਨੇ। ਤੋ ਇਹ ਸਾਰਾ ਜਿਹੜਾ ਸਿਲਸਿਲਾ, ਇੱਕ ਪਾਸੇ ਤਾਂ ਹਰਨਾਮ ਸਿੰਘ ਧੁਮਾ ਨੂੰ ਇਹ ਸਿੱਧ ਕਰਨਾ ਕਿ ਇਹ RSS ਦਾ ਬੰਦਾ, ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਰਲ ਕੇ ਚੱਲ ਰਿਹਾ, ਇਸ ਕਿਸਮ ਦੀ ਖੇਡ ਇਹ ਹੈ ਕਿ ਉਹਨੂੰ ਮੀਡੀਆ ਦੇ ਵਿੱਚ ਹਰਨਾਮ ਸਿੰਘ ਧੁਮਾ ਦੇ ਖਿਲਾਫ ਇਸ ਕਿਸਮ ਦੀ ਕਾਰਵਾਈ ਕਰੋ। ਜਿਵੇਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਵੀ, ਪਹਿਲਾਂ ਹੋਰ ਜਥੇਦਾਰਾਂ ਬਾਰੇ ਵੀ ਇਹੀ ਚੱਲਦਾ ਰਿਹਾ ਨਾ, ਉਹਨਾਂ ਨੂੰ ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਕਰੋ ਤੇ ਇਸ ਤਰ੍ਹਾਂ ਦੀ ਗੱਲ ਕਰੋ। ਇਹ ਇੱਕ ਤਰੀਕਾ ਹੁੰਦਾ, ਕੁਛ ਬੰਦਿਆਂ ਨੂੰ ਇੱਧਰ ਲਾ ਦਿਓ, ਕੁਛ ਨੂੰ ਦੂਜੇ ਪਾਸੇ ਲਾ ਦਿਓ। ਹੁਣ ਦੂਜੇ ਪਾਸੇ ਕੀ ਲਾਇਆ ਹੋਇਆ? ਦੂਜੇ ਪਾਸੇ ਰਜਿੰਦਰ ਸਿੰਘ ਮਹਿਤਾ, ਐਡਵੋਕੇਟ ਭਗਵੰਤ ਸਿੰਘ ਸਿਆਲਕਾ, ਉਹ ਮਨਾਉਣ ਗਏ ਨੇ ਧੁਮਾ ਸਾਹਿਬ ਨੂੰ। ਚੌਕ ਮਹਿਤਾ ਪਹੁੰਚੇ ਹੋਏ ਨੇ ਉੱਥੇ, ਕਹਿੰਦੇ ਜੀ ਤੁਸੀਂ ਇਹ ਗੱਲ ਕਰੋ, ਇਹ ਨਹੀਂ ਹੋਣਾ ਚਾਹੀਦਾ। ਹੁਣ ਇਹ ਨਾਲ ਨਾਲ ਕਈ ਗੱਲਾਂ ਚੱਲ ਰਹੀਆਂ ਨੇ, ਕਿਉਂਕਿ ਕਈ ਕਿਸਮ ਦੇ ਡਰ, ਜਿਹੜੀ ਕਈ ਕਿਸਮ ਦੀ ਚਿੰਤਾ ਵਧੀ ਹੋਈ ਹੈ ਸੁਖਬੀਰ ਸਿੰਘ ਬਾਦਲ ਦੀ। ਹਾਲਾਂਕਿ ਮੈਂ ਕਿਹਾ ਕਿ ਹੋਣ ਵਾਲਾ ਲੱਗਦਾ ਨਹੀਂ ਕੁਛ ਹੋਏਗਾ, ਪਰ ਇੱਕ ਗੱਲ ਤਾਂ ਜ਼ਰੂਰ ਹੈ ਕਿ ਜਿਵੇਂ ਇਕੱਠ ਹੋਣਾ ਹੈ, ਮੈਂ ਸਵੇਰ ਵਾਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਵੀ ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਟਕਰਾਓ ਤੋਂ ਬਚੀਏ, ਕੋਈ ਕਿਸੇ ਕਿਸਮ ਦੀ ਹਿੰਸਾ ਨਾ ਹੋਵੇ, ਕਿਉਂਕਿ ਪਹਿਲਾਂ ਦੇਖ ਚੁੱਕੇ ਹਾਂ ਆਪਾਂ ਜਦੋਂ 328 ਸਰੂਪਾਂ ਦੇ ਮਾਮਲੇ ਦੇ ਵਿੱਚ ਉੱਥੇ ਹੋਇਆ ਸੀ, ਜਿਵੇਂ ਟਾਸਕ ਫੋਰਸ ਨੇ ਕੀਤਾ ਸੀ। ਲੇਕਿਨ ਇੱਥੇ ਮੈਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਇਕੱਠ ਕਰਨ ਲਈ ਤਿਆਰੀ ਕਰ ਰਹੇ ਨੇ ਹਰਨਾਮ ਸਿੰਘ ਧੁਮਾ। ਤੇ ਦੂਜੇ ਪਾਸੇ ਇਹ ਤਾਂ ਹੈ ਇੱਕ ਪੱਖ ਨਾ ਕਿ ਹਰਨਾਮ ਸਿੰਘ ਧੁਮਾ ਇਹ ਕਰ ਰਹੇ ਨੇ ਤੇ ਬੰਟੀ ਰੋਮਾਣਾ ਉਹਨਾਂ ਦੇ ਕਿਰਦਾਰਕੁਸ਼ੀ ਕਰਨ ਲਾਏ ਹੋਏ ਨੇ ਤੇ ਕੁਛ ਮਨਾਉਣ ਲਾਏ ਹੋਏ ਨੇ, ਇਹ ਤਾਂ ਚੱਲ ਰਹੀ ਹੈ। ਪਰ ਚਿੰਤਾ ਫਿਰ ਵੀ ਵਧੀ ਹੋਈ ਹੈ ਸੁਖਬੀਰ ਸਿੰਘ ਬਾਦਲ ਦੀ, ਤਾਂ ਹੀ ਤਾਂ ਖੁਦ ਆ ਕੇ ਮੈਂਬਰਾਂ ਨੂੰ ਮਨਾਉਣ ਦੀ ਕੋਸ਼ਿਸ਼, ਮੈਂਬਰ ਉਹਨਾਂ ਖਾਸ ਤੌਰ ਤੇ ਜਿਹੜੇ ਮਾਝੇ ਦੇ ਮੈਂਬਰਾਂ ਨਾਲ ਕੱਲ੍ਹ ਮਿਲੇ ਨੇ, ਬਾਕੀਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਜੋ ਵੀ ਹੈ ਪੂਰੀ ਤਰ੍ਹਾਂ ਮੈਨੇਜ ਕੀਤਾ ਜਾ ਰਿਹਾ। ਤੇ ਅੱਜ ਇੱਕ ਡਿਵੈਲਪਮੈਂਟ ਹੋਰ ਉਦੋਂ ਹੋਈ, ਉਹਨੂੰ ਵੀ ਸਮਝਣ ਦੀ ਲੋੜ ਹੈ। ਉਹ ਡਿਵੈਲਪਮੈਂਟ ਇਹ ਹੋਈ ਕਿ ਬਲਵਿੰਦਰ ਸਿੰਘ ਭੁੰਦੜ ਨੇ ਇੱਕ ਬਿਆਨ ਜਾਰੀ ਕੀਤਾ ਔਰ ਉਹਦੇ 'ਚ ਕਿਹਾ ਕਿ ਆਪਾਂ ਨੂੰ ਹੁਣ ਇਕੱਠੇ ਹੋ ਜਾਣਾ ਚਾਹੀਦਾ। ਯਾਨੀ ਉਹਨਾਂ ਨੇ ਬਾਗੀ ਧੜੇ ਨੂੰ ਸੰਬੋਧਨ ਕਰਦੇ ਹੋਏ ਬੋਲੇ ਕਿ ਹੁਣ ਆਪਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਬਹੁਤ ਸਮੇਂ ਦੀ ਲੋੜ ਹੈ ਕਿ ਅਸੀਂ ਇਕੱਠੇ ਹੋਈਏ, ਤੁਸੀਂ ਆਓ, ਜਿਹੜੀਆਂ ਪਰਚੀਆਂ ਲੈ ਜਾਓ ਤੇ ਉਹ ਜਿਹੜੀ ਭਰਤੀ ਆ ਉਹ ਕਰੋ। ਹੁਣ ਇੱਕ ਇਹ ਗੱਲ ਉਹ ਕਹਿ ਰਹੇ ਨੇ ਬਲਵਿੰਦਰ ਸਿੰਘ ਭੁੰਦੜ, ਇਹ ਗੱਲ ਨੂੰ ਭੁੱਲ ਗਏ ਉਹ। ਇਕੱਠੇ ਹੋਣ ਦਾ ਸੱਦਾ ਤਾਂ ਦੇ ਰਹੇ ਨੇ, ਲੇਕਿਨ ਭਰਤੀ ਦੇ ਲਈ ਪਰਚੀਆਂ ਲੈ ਜਾਓ। ਤੇ ਭਰਤੀ ਦੇ ਲਈ ਪਰਚੀਆਂ ਲਿਜਾਣ ਦਾ ਮਤਲਬ ਹੈ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ 2 ਤਰੀਕ ਵਾਲਾ ਹੁਕਮ ਨਾ ਮੰਨੋ। ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਸੀ ਕਿ ਇਹ ਲੀਡਰਸ਼ਿਪ ਜਿਹੜੀ ਆਪਦਾ ਆਧਾਰ ਗਵਾ ਚੁੱਕੀ ਹੈ, ਇਹਦੀ ਥਾਂ ਤੇ 7 ਮੈਂਬਰੀ ਕਮੇਟੀ ਜਿਹੜੀ ਆ ਭਰਤੀ ਕਰੂਗੀ। ਇਹ ਗੱਲ ਤਾਂ ਹੁਣ ਵਾਰ-ਵਾਰ ਯਾਦ ਕਰਾਉਣੀ, ਹਰ ਰੋਜ਼ ਹੀ ਸਾਰਾ ਸੋਸ਼ਲ ਮੀਡੀਆ ਯਾਦ ਕਰਾ ਰਿਹਾ। ਇੱਥੇ ਗੱਲ ਤਾਂ ਇਹੀ ਸੀ ਤੇ ਹੁਣ ਉਹ 5 ਮੈਂਬਰੀ ਰਹਿ ਗਈ ਤੇ 5 ਮੈਂਬਰੀ ਕਮੇਟੀ ਆਪਦੀ ਭਰਤੀ ਕਰ ਰਹੀ ਹੈ। ਤੇ ਉਹ ਜਵਾਬ ਵੀ ਦਿੱਤਾ ਉਹਨਾਂ ਨੇ ਪਿਛਲੇ ਦਿਨ ਜਲੰਧਰ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿ ਅਸੀਂ ਵੀ ਅਪੀਲ ਕਰਦੇ ਹਾਂ ਤੁਹਾਨੂੰ, ਤੁਸੀਂ ਆਓ, ਜੋ ਹੁਕਮ ਦਿੱਤਾ ਗਿਆ ਹੈ ਅਕਾਲ ਤਖਤ ਸਾਹਿਬ ਵੱਲੋਂ ਉਹਦੇ ਮੁਤਾਬਕ ਤੁਸੀਂ, ਕਿਉਂਕਿ ਹੁਕਮਾਂ ਦੇ ਭਗੌੜੇ ਹੋ ਗਏ, ਤੁਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੋ, ਤਨਖਾਹ ਲਵਾਓ, ਉਦੋਂ ਬਾਅਦ ਤੁਸੀਂ ਮੁੜ ਆਓ ਤੇ ਭਰਤੀ ਕਰੋ, ਜਿਵੇਂ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਭਰਤੀ ਜਾਰੀ ਹੈ। ਜਾਣੀ ਇਹ ਤਾਂ ਚੱਲ ਰਹੀ ਹੈ, ਪਰ ਇਸ ਤੋਂ ਜ਼ਿਆਦਾ ਜਿਹੜੀ ਅਹਿਮ ਗੱਲ ਉਹ ਇਹ ਹੈ ਉਹਨਾਂ ਦੇ ਬਿਆਨ ਦੇ ਵਿੱਚ, ਭੁੰਦੜ ਸਾਹਿਬ ਦੇ ਵਿੱਚ, ਕਿ ਦੁਸ਼ਮਣ ਜੋ ਹੈ ਉਹ ਦਹਿਲੀਜ਼ ਤੱਕ ਪਹੁੰਚ ਚੁੱਕਿਆ, ਦਰਬਾਰ ਸਾਹਿਬ ਤੱਕ ਪਹੁੰਚ ਚੁੱਕਿਆ। ਇਹ ਸਮਝਣ ਵਾਲੀ ਗੱਲ ਹੈ, ਕਿਹੜਾ ਦੁਸ਼ਮਣ ਹੈ ਜਿਹੜਾ ਦਰਬਾਰ ਤੱਕ ਪਹੁੰਚ ਚੁੱਕਿਆ ਹੈ, ਦਹਿਲੀਜ਼ ਤੱਕ ਪਹੁੰਚ ਚੁੱਕਿਆ ਦਰਬਾਰ ਸਾਹਿਬ ਦੇ। ਹੁਣ ਉਹਦੇ 'ਚ ਤਾਂ ਬੜਾ ਸਿੱਧਾ ਸਪਸ਼ਟ ਸੰਕੇਤ ਤਾਂ ਇਹੀ ਹੈ ਕਿ ਹਰਨਾਮ ਸਿੰਘ ਧੁਮਾ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਹੈ ਉਹ ਕਰਨਾ ਹੈ ਰੋਸ ਪ੍ਰਦਰਸ਼ਨ। ਤੇ ਕੀ ਉਹਨੂੰ ਕਿਹਾ ਗਿਆ ਕਿ ਇਹ ਪਹੁੰਚ ਰਹੇ? ਉਹਨਾਂ ਨੂੰ ਕਿਉਂ ਕਿਹਾ ਗਿਆ? ਕਿਉਂਕਿ ਵਾਰ-ਵਾਰ ਇਹ ਕਿਹਾ ਜਾਂਦਾ ਕਿ ਦੁਸ਼ਮਣ ਨੇ ਪਹਿਲਾਂ ਕਬਜ਼ਾ ਕਰ ਲਿਆ ਜਿਹੜਾ ਹੈ ਨੰਦੇੜ ਸਾਹਿਬ, ਫਿਰ ਪਟਨਾ ਸਾਹਿਬ, ਦਿੱਲੀ, ਹਰਿਆਣਾ, ਤੇ ਫਿਰ ਹੁਣ ਬੜਾ ਸਪਸ਼ਟ ਹੀ ਹੋ ਗਿਆ। ਬੰਟੀ ਰੋਮਾਣਾ ਤਾਂ ਨਾਂ ਲਿਆ ਸੀ ਨਾ ਵੀ RSS ਕਰ ਰਹੀ ਹੈ, ਕਿਉਂਕਿ ਧੁਮਾ ਸਾਹਿਬ ਜਿਹੜੇ ਨੇ ਕਿਸੇ ਸਮੇਂ ਤਾਂ ਦੇਖੋ ਧੁਮਾ ਸਾਹਿਬ ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੁੰਦੇ ਸੀ। ਇਹ ਇਹਨਾਂ ਦਾ ਸਮਝੌਤਾ ਹੋਇਆ ਸੀ, ਇਹਨਾਂ ਦਾ ਸਮਝੌਤਾ ਹੋਇਆ ਸੀ ਪ੍ਰਕਾਸ਼ ਸਿੰਘ ਬਾਦਲ ਨਾਲ, ਸੁਖਬੀਰ ਸਿੰਘ ਬਾਦਲ ਨਾਲ, ਕਿ ਇੱਕ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਤੁਸੀਂ ਬਣਾਓਗੇ ਸਮਾਰਕ ਯਾਦਗਾਰ, ਦੂਜੀ ਗੱਲ ਇਹ ਕਿ ਤੁਸੀਂ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਲਈ ਟਿਕਟਾਂ ਦਿਓਗੇ। ਸ਼ਾਇਦ 11 'ਚ ਇਹਨਾਂ ਨੂੰ ਟਿਕਟਾਂ ਦਿੱਤੀਆਂ, ਹੁਣ ਮੇਰੇ ਯਾਦ ਨਹੀਂ, ਮੰਗੀਆਂ ਤਾਂ 30 ਸੀ ਵੀ ਕਿੰਨੀਆਂ ਦਿੱਤੀਆਂ। ਇਹ ਵੀ ਇੱਕ ਡਰ ਹੈ, ਇਹ ਵੀ ਡਰ ਹੈ ਕਿ ਇਹਨਾਂ ਦੇ ਮੈਂਬਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਨੇ ਉਹ ਨਾ ਕਿਤੇ ਬਗਾਵਤ ਕਰ ਦੇਣ, ਕਿਤੇ ਹੋਰ ਹੀ ਹਾਲਾਤ ਹੀ ਬਦਲ ਜਾਣ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਇਜਲਾਸ 'ਚ। ਇਹ ਵੀ ਚਿੰਤਾ ਹੈ ਸੁਖਬੀਰ ਸਿੰਘ ਬਾਦਲ ਨੂੰ। ਖੈਰ, ਮੈਂ ਗੱਲ ਕਰ ਰਿਹਾ ਸੀ ਜਿਹੜੀ ਭੂੰਦੜ ਸਾਹਿਬ ਕਹਿੰਦੇ ਦਹਿਲੀਜ਼ ਤੱਕ ਪਹੁੰਚ ਗਏ। ਹੁਣ ਉਹ ਦਹਿਲੀਜ਼ ਤੱਕ ਕੌਣ ਪਹੁੰਚਿਆ, ਇਹ ਸਮਝਣ ਕਿਹਨੂੰ ਕਿਹੜਾ ਦੁਸ਼ਮਣ ਹੈ। ਦੁਸ਼ਮਣ ਤਾਂ ਆਇਡੈਂਟੀਫਾਈ ਕਰ ਲਈਏ। ਜਿਹੜਾ ਵੀ ਆਉਂਦਾ ਕਹਿ ਦਿੰਦਾ ਜੀ ਦੁਸ਼ਮਣ ਇਹ ਕਰ ਰਿਹਾ, ਦੁਸ਼ਮਣ ਸਾਡੇ 'ਚ ਫੁੱਟ ਪਾਉਣੀ ਚਾਹੁੰਦਾ, ਦੁਸ਼ਮਣ ਇਹ ਕਰ ਰਿਹਾ। ਉਹ ਦੁਸ਼ਮਣ ਹੈ ਕਿਹੜਾ, ਕਿਹਨੂੰ ਕਹਿ ਰਹੇ ਨੇ ਦੁਸ਼ਮਣ? ਕਾਂਗਰਸ ਤਾਂ ਕਰ ਨਹੀਂ ਰਹੀ, ਕਾਂਗਰਸ ਦਾ ਦੁਸ਼ਮਣ ਨਿਭਾ ਕੇ ਦੇਖ ਲਈ, ਕਾਂਗਰਸ ਦਾ ਅਟੈਕ ਕੀਤਾ ਜਿਹੜਾ ਅਕਾਲ ਤਖਤ ਸਾਹਿਬ ਇੰਦਰਾ ਗਾਂਧੀ ਨੇ, ਉਹ ਤਾਂ ਦੇਖ ਲਿਆ। ਹੋਰ ਕਿਹੜਾ ਦੁਸ਼ਮਣ ਹੈ ਹੁਣ ਇਹ ਲੱਭੋ, ਤੇ ਲੱਭਣ ਦੀ ਲੋੜ ਹੀ ਨਹੀਂ, ਇਹ ਤਾਂ ਮੂੰਹੋਂ ਮੂੰਹ ਕਿਹਾ ਜਾ ਰਿਹਾ। ਤੇ ਦੁਸ਼ਮਣ ਤਾਂ ਜਿਹੜਾ ਉਹ ਸਪਸ਼ਟ ਹੀ ਹੈ, ਕਿਹੜਾ ਦੁਸ਼ਮਣ ਹੈ? ਜਿਹੜਾ ਤੁਸੀਂ ਪਹਿਲਾਂ ਜਿਨ੍ਹਾਂ ਨਾਲ ਘਿਓ ਖਿਚੜੀ ਸੀ, ਜਿਹੜਾ ਨੌ ਮਾਸ ਦਾ ਰਿਸ਼ਤਾ ਸੀ, ਤੁਸੀਂ ਕਿੰਨੇ ਸਾਲ 97 ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਨਾਲ ਹੀ ਰਹੇ ਆ। ਇਹ ਤਾਂ ਕਿਸਾਨਾਂ ਦੇ ਪ੍ਰੈਸ਼ਰ ਹੇਠ ਛੱਡਿਆ ਤੁਸੀਂ, 20 'ਚ ਛੱਡਿਆ, 21 'ਚ, ਅਦਰਵਾਈਜ਼ ਤਾਂ ਤੁਸੀਂ ਨਾਲ ਹੀ ਸੀ, ਤੇ ਉਹਨੂੰ ਹੁਣ ਤੁਸੀਂ ਦੁਸ਼ਮਣ ਜਿਹੜਾ ਕਹਿ ਰਹੇ ਹੋ। ਤੇ ਇੱਕ ਹੋਰ ਵੀ ਹੈ ਇਹਦੇ 'ਚ, ਸਿੱਧਾ ਅਟੈਕ ਹੁਣ ਹਰਨਾਮ ਸਿੰਘ ਧੁਮਾ ਤੇ ਹੈ ਅਸਲ ਭੂੰਦੜ ਸਾਹਿਬ ਦਾ, ਜਿਹਨੂੰ ਮਨਾਉਣ ਗਏ ਹੋਏ ਨੇ ਕਿ ਦੁਸ਼ਮਣ ਦਹਿਲੀਜ਼ ਤੱਕ ਤੇ ਦਹਿਲੀਜ਼ ਤੱਕ ਧੁਮਾ, ਧੁਮਾ ਕਿਉਂਕਿ RSS ਦੇ ਨਾਲ ਹੈ ਜਾਂ ਉਹ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਤਾਂ ਭਾਰਤੀ ਜਨਤਾ ਪਾਰਟੀ ਦੇ ਜਾਂ ਉਹਨਾਂ ਦੇ ਨਾਲ ਵੈਸੇ ਤਾਂ ਜਿਹੜਾ ਜੇ ਹਰਨਾਮ ਸਿੰਘ ਧੁਮਾ ਦੀ ਆਪਾਂ ਦੇਖੀਏ ਗੱਲਬਾਤ, ਉਹ ਪਾਵਰ ਦੇ ਨਾਲ ਤਾਂ ਰਿਹਾ। ਪਹਿਲਾਂ ਇਹਨਾਂ ਦੇ ਨਾਲ ਨਹੀਂ ਸੀ, ਪਹਿਲਾਂ ਅਕਾਲੀਆਂ ਦੇ ਨਾਲ ਸੀ, ਅਕਾਲੀਆਂ ਦੀ ਮਦਦ ਕਰਦਾ ਰਿਹਾ ਹਰਨਾਮ ਸਿੰਘ ਧੁਮਾ।
ਇਹ ਪੂਰਾ ਸੰਤ ਸਮਾਜ। ਤੋ ਇਸ ਕਰਕੇ ਉਹ ਸਿੱਧਾ ਹੀ ਹੁਣ ਦੁਸ਼ਮਣ ਬਣਿਆ ਤੇ ਦੁਸ਼ਮਣ ਉਹ ਜਿਹਦੇ ਨਾਲ ਤੁਸੀਂ ਘਿਓ ਖਿਚੜੀ ਸੀ, ਉਦੋਂ ਤੁਸੀਂ ਕਦੇ ਬੋਲੇ ਨਹੀਂ। ਜਿਹੜੀਆਂ ਹੁਣ ਤੁਸੀਂ ਕਹਿੰਦੇ ਹੋ ਕਿ ਸਾਡੀਆਂ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਇਆ, ਸਾਡੀ ਸਿੱਖੀ ਨੂੰ ਨੁਕਸਾਨ ਪਹੁੰਚਾਇਆ, ਸਾਨੂੰ ਇਕੱਠੇ ਹੋ ਜਾਣਾ ਚਾਹੀਦਾ। ਨੁਕਸਾਨ ਜਿਹੜਾ ਪਹੁੰਚਾਇਆ ਤੇ ਕਿਹੜੇ ਸਮੇਂ 'ਚ ਪਹੁੰਚਾਇਆ, ਉਹ ਤੁਸੀਂ ਜਦੋਂ ਜਿਹੜੇ ਬੰਦੇ ਤੁਸੀਂ ਉਦੋਂ ਨਾਲ ਸੀ, ਉਸ ਵੇਲੇ ਘਿਓ ਖਿਚੜੀ ਸੀ, ਨਹੁੰ ਮਾਸ ਦਾ ਰਿਸ਼ਤਾ ਸੀ, ਉਸ ਵੇਲੇ ਜੋ ਨੁਕਸਾਨ ਪੰਜਾਬ ਦਾ ਹੋਇਆ, ਸਿੱਖਾਂ ਦਾ ਹੋਇਆ, ਪੰਥ ਦਾ ਹੋਇਆ, ਉਹ ਤੁਸੀਂ ਭੁੱਲ ਰਹੇ ਹੋ ਭੁੰਦੜ ਸਾਹਿਬ। ਉਹ ਵੀ ਤਾਂ ਦੱਸੋ ਨਾ ਤੁਸੀਂ। ਜੇ ਤੁਹਾਨੂੰ ਇਹ ਆਇਡੈਂਟੀਫਾਈ ਕਰ ਲਿਆ ਕਿ ਦੁਸ਼ਮਣ ਦਹਿਲੀਜ਼ਾਂ ਤੱਕ ਪਹੁੰਚ ਗਿਆ, ਉਹ ਦੁਸ਼ਮਣ ਨਾਲ ਦੋਸਤੀ ਕਿਹਦੀ ਸੀ? ਜੇ ਹੁਣ ਤੁਹਾਡੀ ਦੋਸਤੀ ਨਹੀਂ ਰਹੀ, ਜੇ ਹੁਣ ਤੁਹਾਡੇ ਨਾਲ ਤੁਹਾਡਾ ਵਿਸ਼ਵਾਸ ਨਹੀਂ ਕਰਦਾ। ਉਹ ਇੱਕ ਪੱਤਰਕਾਰ ਨੇ ਪੁੱਛਿਆ ਸੀ, ਇਹ ਸੁਰਜੀਤ ਸਿੰਘ ਰੱਖੜਾ ਦੇ ਵੱਡਾ ਭਰਾ ਜਿਹੜੇ ਮਿਲਵਾਕੀ 'ਚ ਰਹਿੰਦੇ ਨੇ ਨਾ, ਦਰਸ਼ਨ ਸਿੰਘ ਧਾਲੀਵਾਲ, ਪਹਿਲਾਂ ਤਾਂ ਇਹਨਾਂ ਨਾਲ ਵੀ ਜਦੋਂ ਇਹਨਾਂ ਨੇ ਲੰਗਰ ਲਾਇਆ ਸੀ ਉੱਥੇ, ਅਮੀਰ ਬੰਦਾ ਹੈ, ਵੱਡਾ ਕਾਰੋਬਾਰੀ ਹੈ, ਕਿਸਾਨ ਮੇਲੇ 'ਤੇ ਲੰਗਰ ਲਾਇਆ ਤੇ ਏਅਰਪੋਰਟ ਤੋਂ ਵਾਪਸ ਕਰਤਾ ਸੀ। ਫਿਰ ਦੋਸਤੀ ਵੀ ਹੋ ਗਈ। ਫਿਰ ਕਈ ਵਾਰ ਸਤਨਾਮ ਸਿੰਘ ਸੰਧੂ ਵਰਗੇ ਨੇ ਦੋਸਤੀ ਵੀ ਕਰਾਤੀ ਤੇ ਮੋਦੀ ਸਾਹਿਬ ਨਾਲ ਚੰਗੇ ਸੰਬੰਧ ਬਣ ਗਏ ਤੇ ਅਮਿਤ ਸ਼ਾਹ ਨਾਲ ਵੀ, ਯਾਨੀ ਭਾਰਤੀ ਜਨਤਾ ਪਾਰਟੀ ਨਾਲ। ਤੋ ਉਹ ਇੱਕ ਇੰਟਰਵਿਊ 'ਚ ਉਹਨੇ ਦੱਸਿਆ ਸੀ, ਕਹਿੰਦੇ ਅਮਿਤ ਸ਼ਾਹ ਨੇ ਮੈਨੂੰ ਦੱਸਿਆ ਸੀ ਵੀ ਜੋ ਮਰਜ਼ੀ ਹੋ ਜਾਏ, ਇਹ ਤੇ ਸੁਖਬੀਰ ਸਿੰਘ ਬਾਦਲ ਤੇ ਨਹੀਂ ਮੈਂ ਵਿਸ਼ਵਾਸ ਕਰ ਸਕਦਾ। ਯਾਨੀ ਅਮਿਤ ਸ਼ਾਹ ਦਾ ਸੁਖਬੀਰ ਸਿੰਘ ਬਾਦਲ ਨਾਲ ਕੋਈ ਜ਼ਿਆਦਾ ਵਧੀਆ ਰਿਸ਼ਤਾ ਨਹੀਂ। ਉਹ ਕੋਸ਼ਿਸ਼ ਵੀ ਕੀਤੀ ਅਮਿਤ ਸ਼ਾਹ ਦੇ ਨਾਲ ਰਿਸ਼ਤੇ ਬਣਾਉਣ ਦੀ, ਬੜਾ ਕੁਝ ਕਰਿਆ, ਆਇਆ ਵੀ, ਪ੍ਰਕਾਸ਼ ਸਿੰਘ ਬਾਦਲ ਦੇ ਭੋਗ ਤੇ ਵੀ ਆਇਆ, ਸਭ ਕੁਝ ਹੋਇਆ, ਲੇਕਿਨ ਉਹ ਰਿਸ਼ਤਾ ਨਹੀਂ ਬਣਿਆ। ਹੁਣ ਜਦੋਂ ਉਹ ਰਿਸ਼ਤਾ ਨਹੀਂ ਬਣਿਆ ਤੇ ਜੇ ਹੁਣ ਜਿਹੜਾ ਬੰਦਾ ਸਮਝੋ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਨਹੀਂ ਤਾਂ ਉਹ ਪੰਥ ਵਿਰੋਧੀ ਹੋ ਗਿਆ। ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਹੀ ਪੰਥ ਬਣ ਗਿਆ, ਇਹਦਾ ਮਤਲਬ ਤਾਂ ਇਹੀ ਹੋ ਗਿਆ। ਚਲੋ ਜੋ ਵੀ ਹੈ, ਪਰ ਇਹਦਾ ਜਵਾਬ ਤਾਂ ਤੁਹਾਨੂੰ ਦੇਣਾ ਪਏਗਾ ਨਾ ਵੀ ਹੁਣ ਤੱਕ ਤਾਂ ਉਹਨਾਂ ਨਾਲ ਸੀ, ਉਹ ਜੋ ਕੁਝ ਕਰਦੇ ਸੀ ਅੱਖਾਂ ਮੀਚ ਕੇ, ਈਵਨ ਜਿਹੜੇ ਕਿਸਾਨਾਂ ਦੇ ਜਿਨ੍ਹਾਂ ਨੂੰ ਕਾਲੇ ਕਾਨੂੰਨ ਕਹਿ ਦਿੰਦੇ ਨੇ, ਉਹਦੇ ਹੱਕ 'ਚ ਵੀ ਤਾਂ ਤੁਸੀਂ ਬੋਲਦੇ ਸੀ। ਤੁਸੀਂ ਛੱਡੋ, ਪ੍ਰਕਾਸ਼ ਸਿੰਘ ਬਾਦਲ, ਬੀਬਾ ਹਰਸਿਮਰਤ ਤਾਂ ਖੈਰ ਸਿਗਨੇਚਰ ਹੀ ਕੀਤੇ ਸੀ, ਕੈਬਨਿਟ 'ਚ ਪਾਸ ਹੋਇਆ ਜਦੋਂ, ਤੇ ਪ੍ਰਕਾਸ਼ ਸਿੰਘ ਬਾਦਲ ਤੋਂ ਬੁਲਾਤਾ ਸੀ, ਤੁਸੀਂ ਤਾਂ ਬਜ਼ੁਰਗ ਤੋਂ ਵੀ ਬੁਲਾਤਾ ਸੀ। ਤਾਂ ਹੁਣ ਤੁਹਾਨੂੰ ਉਹ ਦੁਸ਼ਮਣ ਜਮਾਤ ਤੇ ਦੁਸ਼ਮਣ ਦਹਿਲੀਜ਼ਾਂ ਤੱਕ ਪਹੁੰਚ ਗਿਆ, ਕਿਉਂਕਿ ਹਰਨਾਮ ਸਿੰਘ ਧੁੰਮਾ, ਮੈਂ ਕੋਈ ਧੁੰਮੇ ਦੇ ਹੱਕ 'ਚ ਨਹੀਂ, ਇਹ ਤਾਂ ਉਹਨਾਂ ਦੀ ਆਪਦੀ ਸਿਆਸਤ ਹੈ। ਮੈਂ ਇਹ ਸਮਝਦਾ ਕਿ ਬਹੁਤ ਸਾਰੇ ਜਿਹੜੀ ਕਈ ਕਿਸਮ ਦੀ ਸਿਆਸਤ ਚੱਲਦੀ ਹੈ, ਇਹ ਵੀ ਗੱਲ ਠੀਕ ਹੈ, ਉਹ ਗਏ ਨੇ ਮਹਾਂਕੁੰਭ ਤੇ ਵੀ ਜਾ ਕੇ, ਸਾਰਾ ਕੁਝ ਠੀਕ ਹੈ, ਪਰ ਇਹਨਾਂ ਨੂੰ ਮੈਂ ਭੁੰਦੜ ਸਾਹਿਬ ਨੂੰ ਜਾਂ ਜਿਨ੍ਹਾਂ ਤੋਂ ਭੁੰਦੜ ਸਾਹਿਬ ਤੋਂ ਬਿਆਨ ਜਿਹੜਾ ਦਵਾਇਆ ਗਿਆ, ਮੈਂ ਤਾਂ ਉਹਦੇ ਹਵਾਲੇ ਨਾਲ ਤੁਹਾਡੇ ਨਾਲ ਅੱਜ ਗੱਲ ਕਰ ਰਿਹਾ ਕਿ ਹਾਲਾਤ ਕਿਸ ਤਰ੍ਹਾਂ ਦੇ ਬਣ ਗਏ ਕਿ ਸਿੱਖਾਂ ਨੂੰ ਇਸ ਤਰ੍ਹਾਂ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿ ਜੀ ਦਹਿਲੀਜ਼ ਤੱਕ ਪਹੁੰਚ ਗਏ। ਤੁਸੀਂ ਆਪਦੀ ਜਸਟੀਫਿਕੇਸ਼ਨ ਕੀ ਦਿੰਦੇ ਹੋ? ਉਹਦੇ ਕਹੇ ਤੋਂ DGP ਲਾਉਣਾ, ਉਹਨਾਂ ਦੇ ਕਹੇ ਤੋਂ ਤੁਸੀਂ ਜੋ ਉਹਨਾਂ ਨੇ ਕਿਹਾ ਉਵੇਂ ਤੁਸੀਂ ਉਦੋਂ ਕਰਦੇ ਰਹੇ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਹੈ ਉਹ ਦੁਸ਼ਮਣ ਹੋ ਗਏ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਦੁਸ਼ਮਣ ਨੇ। ਜੇ ਸੁਖਬੀਰ ਸਿੰਘ ਬਾਦਲ ਦੇ ਦੁਸ਼ਮਣ ਨੇ ਤਾਂ ਪੰਥ ਵਿਰੋਧੀ ਤਾਕਤਾਂ ਹੋ ਗਈਆਂ। ਤੇ ਉਦੋਂ ਪੰਥ ਵਿਰੋਧੀ ਤਾਕਤਾਂ ਜਦੋਂ ਤੁਹਾਡੇ ਪੰਥ ਦਾ ਨੁਕਸਾਨ ਕਰ ਰਹੀਆਂ ਸੀ, ਉਦੋਂ RSS ਕਿੱਥੇ ਸੀ? ਜਦੋਂ ਜਿਹੜੀ ਉਹ ਪੰਜਾਬ ਦੇ ਤੁਹਾਡੇ ਮਸਲਿਆਂ 'ਚ ਦਖਲ ਦੇ ਰਹੀ ਸੀ। ਬਹੁਤ ਸਾਰੀਆਂ ਗੱਲਾਂ ਨੇ। ਖੈਰ, ਕੱਲ੍ਹ ਜੋ ਹੋਣਾ ਹੈ 28 ਮਾਰਚ ਦੇ ਬਜਟ ਇਜਲਾਸ ਦੇ ਵਿੱਚ, ਉਹ 'ਤੇ ਸਭ ਦੀ ਨਿਗਾਹ ਹੈ। ਉਹਨੇ ਸਿੱਖ ਸਿਆਸਤ 'ਤੇ ਦੂਰਗਾਮੀ ਨਤੀਜੇ ਜਿਹੜੇ ਅਸਰ ਪਾਉਣਾ। ਤੇ ਅੱਜ ਮੈਨੂੰ ਨਹੀਂ ਪਤਾ ਕਿ ਰਜਿੰਦਰ ਸਿੰਘ ਮਹਿਤਾ ਜਾਂ ਸਿਆਲਕਾ ਸਾਹਿਬ ਕੀ ਗੱਲਬਾਤ ਕਰਕੇ ਆਉਂਦੇ ਨੇ, ਮਨਾ ਕੇ ਆਉਂਦੇ ਨੇ ਧਾਮੀ ਸਾਹਿਬ ਨੂੰ, ਧੁਮਾ ਸਾਹਿਬ ਨੂੰ, ਜਾਂ ਉਹ ਜਿਹੜਾ ਹਰਨਾਮ ਸਿੰਘ ਧੁਮਾ ਕੱਲ੍ਹ ਉੱਥੇ ਪ੍ਰਦਰਸ਼ਨ ਕਰਨਗੇ ਤੇ ਆਪਦੀਆਂ ਤਿੰਨੇ ਮੰਗਾਂ ਕਿ ਉਹਨਾਂ ਦੀ ਜਥੇਦਾਰਾਂ ਦੀ ਬਹਾਲੀ ਜਾਂ ਵਿਧੀ ਵਿਧਾਨ ਦੀ ਤਾਂ ਗੱਲ ਇਹਨਾਂ ਕਰ ਹੀ ਲਈ ਹੈ, ਜਾਂ ਹੋਰ ਜਿਹੜੀ ਗੱਲ ਉਹ ਕਰ ਰਹੇ ਨੇ ਕਿ ਇਹ ਜਿਹੜਾ ਲਾਹੋ ਇਹ ਜਿਹੜੇ ਲਾਏ ਨੇ ਤੁਸੀਂ, ਇਹ ਬਿਲਕੁਲ ਮਰਿਆਦਾ ਦਾ ਘਾਣ ਕੀਤਾ ਹੋਇਆ ਇਹਨਾਂ ਨੇ। ਜੋ ਅੱਠ ਮਤੇ ਪਾਸ ਹੋਏ ਸੀ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ, ਉਹਨੂੰ ਪੂਰਾ ਕਰਾਉਣ ਲਈ ਕਿੰਨੇ ਕੁ ਸੁਹਿਰਦ ਨੇ, ਇਹ ਤਾਂ ਹੁਣ ਕੱਲ੍ਹ ਤੋਂ ਬਾਅਦ ਆਪਾਂ ਐਨਾਲਿਸਿਸ ਕਰਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ।